ਸਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੇ ਬੈਠਾ ਆਏ।
ਪਹਿਲਾਂ ਸੁੱਚਾ ਆਪ ਹੋਵੇ। ਹੁਣ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਸੁੱਚੇ ਬਣ ਜਾਓ, ਸਿੱਖ ਬਣ ਜਾਓ, ਆਪ ਬਣਦੇ ਨਹੀਂ। ਗੁਰਬਾਣੀ ਤਾਂ ਕਹਿੰਦੀ ਆਪ ਹੋਵੇ ਸੁੱਚਾ। ਪਹਿਲਾਂ ਸੁੱਚਾ
ਆਪ ਹੋਏ,
ਆਪੇ ਸੁੱਚੇ ਹੋ ਜਾਓ, ਆਪੇ ਸਿੱਖ ਬਣ ਜਾਓ, ਬਥੇਰੀ ਗੱਲ ਹੈ। ਜਿਹਨੂੰ ਲੋੜ ਉਹ ਬਣ ਜੂ, ਹੋਰ ਸਾਰਿਆਂ ਤੇ ਹੋ ਗਈ, ਆਪ ਬਣ ਜਾਓ। ਇੱਕ ਨੂੰ ਥੋੜੀ ਕਿਹਾ ਵੀ ਤੂੰ ਬਣ ਜਾ। ਜੇ ਆਪ ਨਾ ਹੋਵੇ ਤਾਂ ਦੂਏ ਨੂੰ ਕੀ ਕਹੇ। ਸੁੱਚਾ ਆਪ ਹੋਏ,
ਸੁੱਚਾ ਬੈਠਾ ਆਏ,
ਫੇਰ ਸੁੱਚਾ ਹੋ ਕੇ ਹੀ ਬਹਿ ਸਕਦਾ ਹੈ। ਸੁੱਚਾ ਜਿੰਨਾ ਚਿਰ ਸੁੱਚਾ ਨਹੀਂ ਹੈਗਾ ਮਨ, ਹਿਰਦਾ ਸੁੱਚਾ ਨਹੀਂ ਹੈ, ਓਨਾ ਚਿਰ ਮਨ ਟਿਕਦਾ ਨਹੀਂ। ਝੂਠ ਕੀ ਹੈ? ਮਾਇਆ ਝੂਠ। ਮਾਇਆ ਤੋਂ ਅਲੱਗ ਹੋ ਕੇ ਮਨ ਸੁੱਚਾ ਹੁੰਦਾ ਹੈ। ਮਾਇਆ ਦੀ ਭੁੱਖ ਤਿਆਗ, ਮਾਇਆ ਬਿਖ ਹੈ ਨਾ, ਬਿਖ ਤੋਂ, ਬਿਖ ਦਾ ਤਿਆਗ ਕਰਕੇ, ਲੋਭ ਦਾ ਤਿਆਗ ਕਰਕੇ ਹੀ ਸੁੱਚਾ ਹੁੰਦਾ ਹੈ। ਫਿਰ ਟਿਕ ਜਾਂਦਾ, ਫਿਰ ਸੰਤੋਖੀ ਹੋ ਜਾਂਦਾ।
ਸੁੱਚੇ ਅੱਗੇ ਰਖਿਓ ਕੋਈ ਨਾ ਭਿੱਟਿਓ ਜਾਏ।
ਸੁੱਚੇ ਦੇ ਅੱਗੇ ਕੁਝ ਵੀ ਰੱਖ ਦੋ, ਚਾਹੇ ਸੁੱਚੇ ਦੇ ਅੱਗੇ ਕੁਝ ਵੀ ਰੱਖ ਦੋ ਤੁਸੀਂ, ਸੁੱਚਾ ਅੰਦਰ ਜਿਹੜਾ ਅੰਦਰਲਾ ਉਹ ਵੀ ਸੁੱਚਾ। ਜਦ ਮਨ ਬਾਹਰਲਾ ਸੁੱਚਾ ਹੋ ਜਾਂਦਾ ਤਾਂ ਉੱਥੇ ਚਲਿਆ ਜਾਂਦਾ ਅੰਦਰ। ਸੁੱਚੇ ਦੇ ਅੱਗੇ, ਅੰਦਰਲੇ ਸੁੱਚੇ ਦੇ ਅੱਗੇ ਆਪਣਾ ਆਪ ਰੱਖ ਦਿੰਦਾ, ਆਪਣਾ ਸਭ ਕੁਝ ਸੁੱਚੇ ਦੇ ਅੱਗੇ ਰੱਖ ਦਿੰਦਾ ਵੀ ਜਿਹੜਾ ਕੁਝ ਮੇਰੇ 'ਚ ਗਲਤ ਹੈ, ਨਹੀਂ ਸੁੱਚਾ, ਉਹ ਬਾਹਰ ਕੱਢ ਦੇ।
ਕੋਈ ਨਾ।
ਅਸਲ ਜੋ ਸਾਡੇ ਕੋਲ ਗਿਆਨ ਹੈ, ਜੋ ਸਾਡੇ ਕੋਲ ਜਾਣਕਾਰੀ ਹੈ, ਜੇ ਅਸੀਂ ਅੰਤਰਾਤਮਾ ਕੋਲ ਰੱਖ ਦਈਏ,
ਹੂੰ ਹੂੰ ਸੁੱਚੇ ਅੱਗੇ ਰੱਖਿਓ,
ਉਹ ਸੁੱਚਾ ਨਾ, ਉਹਨੂੰ ਪਤਾ ਹੈ ਕੀ ਤੇਰੇ ਅੰਦਰ ਸੁੱਚਾ ਹੈ, ਕੀ ਝੂਠ ਹੈ। ਫੈਸਲਾ ਉਹਨੂੰ ਕਰਨ ਦਿਓ, ਅੰਤਰਾਤਮਾ ਨੂੰ, ਆਪਣਾ ਫੈਸਲਾ ਕਰੋ। ਅਸੀਂ ਗੁਰਬਾਣੀ ਨੂੰ ਮੰਨਣ ਵੇਲੇ ਫੈਸਲੇ ਆਪ ਕਰਦੇ ਵੀ ਮੰਨੀਏ ਜਾਂ ਨਾ ਮੰਨੀਏ। ਬੁੱਧੀ ਫੈਸਲਾ ਨਹੀਂ ਕਰ ਸਕਦੀ, ਮੰਨਣਾ ਨਾ ਮੰਨਣਾ, ਉਹ ਤਾਂ ਫਿਰ ਆਪਣਾ ਦੇਖੋ ਨਫਾ ਨੁਕਸਾਨ। ਫੈਸਲਾ ਅੰਤਰਾਤਮਾ ਕਰੇ ਵੀ ਕੀ ਸੁੱਚਾ ਹੈ ਤੇਰੇ 'ਚ, ਕੀ ਗਲਤ ਹੈ, ਕੀ ਠੀਕ ਹੈ। ਮਨ ਬੁੱਧੀ ਦੋਵੇਂ ਨਿਊਟਰਲ ਰਹਿਣ, ਫਿਰ ਸੁੱਚਾ ਹੋ ਸਕਦਾ।
ਹੂੰ ਸੁੱਚੇ ਅੱਗੇ ਰੱਖਿਓ ਕੋਈ ਨਾ ਭਿੱਟਿਓ ਜਾਏ।
ਫਿਰ ਉੱਥੇ ਕਿਹਨੇ ਬੈਠਣਾ? ਅੰਦਰ ਤਾਂ ਕੋਈ ਜਾ ਨਹੀਂ ਸਕਦਾ।
ਸੁੱਚਾ ਹੋ ਗਿਆ। ਉਹ ਹੁਣ ਬਾਹਰਲੀ ਆਪਾਂ ਗੱਲ ਕਰ ਲੈਂਦੇ ਹਾਂ। ਬਾਹਰ ਕੀ ਹੋ ਰਿਹਾ? ਇਹ ਤਾਂ ਅੰਦਰ ਦੀ ਗੱਲ ਕਰਦੇ ਆ ਨਾ ਆਪਾਂ। ਬਾਹਰ ਕੀ ਹੋ ਰਿਹਾ? ਬਾਹਮਣ ਨਹਾ ਕੇ ਆ ਗਿਆ, ਸੁੱਚਾ ਹੋ ਕੇ ਆ ਗਿਆ। ਗੱਲ ਤਾਂ ਬਾਹਮਣ ਦੀ ਕਰਨਗੇ। ਉਹ ਕਹਿੰਦਾ ਜੀ ਗੁਰਬਾਣੀ ਤਾਂ ਮੰਨਦੀ ਨਹੀਂ ਹੈ ਵੀ ਬਾਹਰੋਂ ਧੋਤਾ ਸੁੱਚਾ ਹੋ ਗਿਆ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਅੱਗੇ ਆਉਂਦਾ। ਬਾਹਮਣ ਬਾਹਰੋਂ ਨਹਾ ਕੇ ਆ ਗਿਆ, ਸੁੱਚਾ ਹੋ ਕੇ ਬਹਿ ਗਿਆ। ਸੁੱਚਾ ਉਹ ਜਿੱਥੇ ਚੌਂਕਾ ਦਿੱਤਾ ਉੱਥੇ ਬਹਿ ਗਿਆ ਵੀ ਸੁੱਚਾ ਧਰਤੀ ਤੇ ਬਹਿ ਗਿਆ। ਅੱਗੇ ਸੁੱਚਾ ਭੋਜਨ ਰੱਖ ਲਿਆ ਆਪਣਾ, ਨਾ ਬਿਨਾਂ ਨੇੜੇ ਨਾ ਆਏ ਹੁਣ ਸੁੱਚਾ। ਯਾਨੀ ਇਹ ਜਿਹੜਾ ਸੁੱਚਾ ਹੈ, ਇਹ ਆਪਣੇ ਉਹਨੇ ਆਪਣੇ ਮਨ ਮਤ ਦਾ ਸੁੱਚਾ। ਸੁੱਚਾ ਕਰਨਾ ਸੀ ਮਨ, ਕਰ ਲਿਆ ਸਰੀਰ ਨਹਾ ਕੇ, ਮਨ ਨਹੀਂ ਸੁੱਚਾ ਕੀਤਾ। ਹਿਰਦਾ ਕਰਨਾ ਸੀ ਸੁੱਚਾ, ਲਿਪ ਕੇ ਧਰਤੀ ਸੁੱਚੀ ਕਰ ਲਈ। ਜਿੱਥੇ ਮਨ ਨੇ ਜਾ ਕੇ ਬੈਠਣਾ ਉਹ ਜਗ੍ਹਾ ਵੀ ਸੁੱਚੀ ਚਾਹੀਦੀ ਸੀ ਨਾ, ਉਹਦੀ ਬਜਾਏ ਉਹ ਧਰਤੀ ਲਿਪ ਕੇ ਸੁੱਚੀ ਕਰ ਲਈ।
ਦੇ ਕੇ ਚੌਂਕਾ ਕੱਟਤਾ
ਦੇਖੋ, ਸਮਝਿਆ ਨਹੀਂ? ਸੁੱਚਾ ਜਿਹੜਾ ਭੋਜਨ ਪਦਾਰਥ ਬਣਾਇਆ ਸੀ ਆਪਣੇ ਆਪਣੇ ਹਿਸਾਬ ਨਾਲ ਉਹ ਰੱਖ ਲਿਆ ਉੱਥੇ, ਕੋਈ ਨਾ ਭੱਟਿਆ ਜਾਏ। ਤਿੰਨੇ ਚੀਜ਼ਾਂ ਮਾਇਆ ਦੀਆਂ ਲਿਆਤੀਆਂ, ਜਦ ਕਿ ਕੀ ਸੀ? ਸੁੱਚਾ ਹਿਰਦਾ ਹੁੰਦਾ, ਫਿਰ ਮਨ ਸੁੱਚਾ ਹੋ ਕੇ ਉੱਥੇ ਬੈਠਦਾ, ਫਿਰ ਬਾਣੀ ਆ ਗੁਰਬਾਣੀ ਸੱਚੀ ਸੁੱਚੀ, ਇਹਦਾ ਭੋਜਨ ਗੁਰ ਬ੍ਰਹਮ ਗਿਆਨੀ ਕਾ ਭੋਜਨ ਇਹ ਖਾਂਦਾ।
ਗਿਆ।
ਕਰਨਾ ਇਹ ਸੀ, ਕਰ ਕੀ ਰਿਹਾ? ਸੱਚੀ ਬਾਣੀ ਨੂੰ ਵਿਚਾਰਦਾ, ਵਿੱਚੋਂ ਮੱਖਣ ਸੁੱਚਾ ਕੱਢਦਾ ਤੇ ਉਹ ਛਕਦਾ। ਇਹਦੀ ਬਜਾਏ ਕਰ ਕੀ ਰਿਹਾ? ਕਰ ਰਿਹਾ ਆਹ।
ਸੁੱਚਾ ਹੋਇ ਕੇ ਜੀਵਿਆ ਲੱਗਾ ਪੜਨ ਸਲੋਕ।
ਹਾਂ, ਸੁੱਚਾ ਹੋ ਕੇ ਖਾ ਲਿਆ ਉਹਨੇ, ਜੀਵਿਆ ਦਾ ਖਾ ਲਿਆ, ਫਿਰ ਸ਼ਲੋਕ ਪੜ੍ਹਨ ਲੱਗ ਗਿਆ ਪਿੱਛੋਂ। ਹਾਂ,
ਕੁਹੱਥੀ ਜਾਈ ਸੁੱਟਿਆ ਕਿਸੇ ਲਗਾ ਦੋਖ।
ਉਹ ਥਈ
ਕੁਹੱਥੀ
ਥਈ ਥਈ ਬਹੁਤ ਗੰਦੀ ਜਗ੍ਹਾ ਜਾ ਕੇ ਸੁੱਟ ਦਿੱਤਾ ਉਹ ਜਿਹੜਾ ਸੁੱਚਾ ਸੀ ਭੋਜਨ। ਸੁੱਚਾ ਭੋਜਨ ਸੁੱਟਿਆ ਕਿੱਥੇ ਜਾ ਕੇ? ਬਹੁਤ ਗੰਦਾ, ਜਿੱਥੇ ਗੰਦ ਬਣ ਗਿਆ ਉਹਦਾ ਸਾਰਾ ਸੁੱਟਤਾ। ਫਿਰ ਇਹ ਦੱਸੋ ਬਈ ਪਵਿੱਤਰ ਚੀਜ਼ ਨੂੰ ਅਪਵਿੱਤਰ ਬਣਾਉਣ ਦਾ ਦੋਸ਼ ਕਿਤੇ ਲੱਗਿਆ? ਉਹ ਜੇ ਉਲਟੀ ਵੀ ਆ ਜਾਵੇ ਜਦੇ ਉਹਦੇ ਵੱਲ ਝਾਕਣ ਨੂੰ ਜੀ ਨਹੀਂ ਕਰਦਾ ਕਿਸੇ ਦਾ। ਕਰਦਾ ਉਹ ਸੁੱਚੇ ਦਾ ਤਾਂ ਬਣਾਤਾ, ਨਾਸ ਕਰਤਾ। ਇਹ ਦੋਸ਼ ਕਿਹਨੂੰ ਲੱਗਿਆ? ਇਹ ਪਾਪ ਕਿਹਨੂੰ ਲੱਗਿਆ? ਪਾਪ ਤੈਨੂੰ ਲੱਗਿਆ ਜਿਹਨੇ ਖਾਧਾ। ਤੂੰ ਤਾਂ ਪਾਪੀ ਹੋ ਗਿਆ। ਜਿੰਨਾ ਚਿਰ ਬਾਹਰ ਦਾ ਸੁੱਚਾ ਸੀ, ਜਦ ਤੱਕ ਖਾ ਲਿਆ, ਨਾਸ ਕਰਤਾ ਸਾਰੇ ਦਾ। ਕਿ ਐਸੀ ਜਗ੍ਹਾ ਸੁੱਟਿਆ ਜਿੱਥੇ ਜਾ ਕੇ ਸਾਰਾ ਹੀ ਨਾਸ ਹੋ ਗਿਆ ਉਹਦਾ। ਫਿਰ ਤਾਂ ਉਹ ਖਾਂਦਾ ਨਹੀਂ ਕੋਈ ਉਹਨੂੰ।
ਕਿੱਥੇ ਲੱਗਾ ਦੋਖ? ਕਿ ਪਾਪ ਕਿਹਨੂੰ ਲੱਗਿਆ ਬਈ?
ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ।
ਉਹ ਤੂੰ ਨਾਲੇ ਦੇਵਤੇ ਮੰਨਦਾ, ਦੇਵਤੇ ਹੀ ਖਾ ਗਿਆ ਤੂੰ ਤਾਂ। ਮਾਂਸ ਖਾਣ ਤੇ ਤੂੰ ਕਹਿੰਦਾ ਪਾਪ ਖਾ ਗਿਆ ਤਿੰਨ ਦੇਵਤੇ। ਅੰਨ ਦੇਵਤਾ ਖਾ ਗਿਆ, ਪਾਣੀ ਦੇਵਤਾ ਖਾ ਗਿਆ, ਬਸੰਤਰ ਦੇਵਤਾ, ਤਿੰਨ ਦੇਵਤੇ ਖਾ ਗਿਆ ਜਿਉਂਦੇ ਹੀ। ਇਹ ਮਾਰ ਕੇ ਕਹਿ ਲੋ, ਤੂੰ ਕਹਿੰਦਾ ਮਾਂਸ ਖਾਣਾ ਨਹੀਂ ਚਾਹੀਦਾ, ਇਹ ਪਖੰਡ ਕਿਹਨੂੰ ਦੱਸਦਾ ਤੂੰ? ਬਸੰਤਰ ਦੇਵਤਾ ਚਾਰ ਹੋ ਗਏ। ਲੂਣ, ਲੂਣ ਚਲੋ ਦੇਵਤਾ ਨਹੀਂ ਹੈਗਾ, ਲੂਣ ਨੂੰ ਦੇਵਤਾ ਨਹੀਂ ਕਿਹਾ, ਲੂਣ ਨੂੰ ਅੰਮ੍ਰਿਤ ਕਿਹਾ ਹੋਇਆ, ਲੂਣ ਦੇਵਤਾ ਨਹੀਂ ਹੁੰਦਾ।
ਪੰਜਵਾਂ ਪਾਇਆ,
ਅੰਨ ਦੇਵਤਾ, ਪਾਣੀ ਦੇਵਤਾ, ਬਸੰਤ, ਤਿੰਨ ਦੇਵਤੇ ਹੋ ਗਏ। ਲੂਣ ਇਹ ਵੀ ਨਹੀਂ ਦੇਵਤਾ, ਘਿਓ ਵੀ ਨਹੀਂ ਦੇਵਤਾ।
ਪੰਜਵਾਂ ਪਾਇਆ ਘਿਰਤ,
ਪੰਜਵੇਂ ਥਾਂ ਤੇ ਲੂਣ ਵੀ ਪਾਇਆ ਤੇ ਪੰਜਵੇਂ ਨੰਬਰ ਤੇ ਵਿੱਚ ਪਾਇਆ ਘਿਓ। ਘਿਓ ਕਾਹਦੇ ਪਾਇਆ? ਕਹਿੰਦੇ ਘਿਓ ਬਿਨਾਂ ਪਵਿੱਤਰ ਨਹੀਂ ਹੁੰਦਾ, ਤਾਂ ਪਵਿੱਤਰ ਹੋਇਆ।
ਤਾ ਹੋਆ ਪਾਕ ਪਵਿੱਤ।
ਕਿਉਂਕਿ ਦੇਵਤੇ ਤਿੰਨ ਇਕੱਠੇ ਕੀਤੇ ਪਵਿੱਤਰ ਨੇ ਬਿਨਾਂ ਘਿਓ ਤੇ। ਘਿਓ ਪਾ ਕੇ ਦੇਵਤੇ ਪਵਿੱਤਰ ਹੋਏ ਨੇ, ਪਹਿਲਾਂ ਤੇ ਦੇਵਤੇ ਪਵਿੱਤਰ ਨੇ ਦਾ ਮਤਲਬ ਹੈ। ਉਹਦੇ ਬਿਆਨਾਂ ਦੇ ਵਿੱਚੋਂ ਫੜਿਆ, ਜੋ ਪਖੰਡਵਾਦ ਦੇ ਬਿਆਨ ਨੇ ਉਹ ਚੋਂ ਫੜਿਆ। ਜਿਵੇਂ ਬਿਆਨਾਂ 'ਚ ਫੜਦੇ ਨਾ ਕੋਰਟ, ਦੂਆ ਵਕੀਲ ਫੜ ਲੈਂਦਾ ਜਾਂ ਬਿਆਨ ਕੀ ਦਿੰਦਾ, ਉਹ ਤੇਰੇ ਦੇਵਤੇ ਪਵਿੱਤਰ ਹੋਏਗਾ ਪਵਿੱਤਰ ਹੋਏ, ਤੇਰੇ ਦੇਵਤੇ ਪਵਿੱਤਰ, ਤੂੰ ਕਹਿਣਾ ਹੈ ਪਵਿੱਤਰ ਨੇ, ਘਿਓ ਪਾ ਕੇ ਪਵਿੱਤਰ ਹੁੰਦਾ, ਇਹਦਾ ਮਤਲਬ ਫਿਰ ਅਪਵਿੱਤਰ ਨੇ ਦੇਵਤੇ ਤੇਰੇ। ਤੂੰ ਪਵਿੱਤਰ ਕਿੱਥੋਂ ਹੋ ਗਿਆ? ਤੂੰ ਪਵਿੱਤਰ ਕਿੱਥੋਂ ਹੋ ਗਿਆ ਜੇ ਤੇਰੇ ਦੇਵਤੇ ਹੀ ਪਵਿੱਤਰ ਨੇ? ਤੂੰ ਪਰਪੰਚ ਬਣਾਇਆ ਘਿਓ ਖਾਣ ਦਾ, ਸਿੱਧਾ ਕਿਉਂ ਨਹੀਂ ਕਹਿੰਦਾ ਵੀ ਘਿਓ ਖਾਣ ਦਾ ਪਖੰਡ ਬਣਾਇਆ? ਵੀ ਨਹੀਂ ਜੀ ਨਹੀਂ ਤਾਂ ਭੂਤ ਰਸੋਈ ਹੈ, ਚਾਹੇ ਦੇਵਤੇ ਹੀ ਹੋਣ, ਇਹ ਤਾਂ ਪਵਿੱਤਰ ਘਿਓ ਨਾ ਹੁੰਦੇ ਨੇ ਦੇਵਤੇ। ਫਿਰ ਘਿਓ ਪਵਿੱਤਰ ਹੋਇਆ, ਦੇਵਤਿਆਂ ਨੂੰ ਉੱਪਰ ਹੋਇਆ ਫਿਰ ਘਿਓ ਤਾਂ। ਇਹ ਵੀ ਨਹੀਂ ਮੰਨਦਾ। ਮੰਨਦਾ ਕੀ ਹੈ? ਝੂਠੇ ਨੇ ਕੀ ਮੰਨਣਾ ਹੁੰਦਾ ਹੈ? ਝੂਠ ਦੀਆਂ ਲੀਰਾਂ ਬਣਾ ਕੇ ਰੱਖਤੀ, ਵਿਚਾਰਧਾਰਾ ਦੀਆਂ ਲੀਰਾਂ ਬਣਾ ਕੇ ਰੱਖਤੀ।
ਪਾਪੀ ਸਿਉ ਤਨ ਗਡਿਆ ਥੁਕਾ ਪਈਆਂ ਤਿਤ।
ਪਾਪੀ ਸੇ ਤਨ ਗੱਡਿਆ। ਜੇ ਹੁਣ ਪਾਪੀ ਦੇ ਤਨ ਦੇ ਵਿੱਚ ਇਹ ਸਾਰਾ ਮਤਲਬ ਹੈ ਖਾਧਾ ਗਿਆ, ਪਾਪੀ ਹੈ ਨਾ, ਝੂਠ ਬੋਲਣ ਵਾਲਾ, ਇਹ ਖਾਧਾ ਗਿਆ ਤੇ ਫਿਰ ਉਹਦੇ ਜੇ ਅਸੀਂ ਚਲੋ ਉਹਦੇ ਬਾਅਦ ਕਿਸੇ ਚਾਹੇ ਤਾਂ ਉਹ ਹਜਮ ਹੋ ਕੇ ਚੀਜ਼ ਬਾਹਰ ਆਉਂਦੀ ਹੈ ਪਵਿੱਤਰ, ਮੈਲਾ ਬਣ ਕੇ ਬਾਹਰ ਆਉਂਦਾ, ਚਾਹੇ ਉਲਟੀ ਨਾਲ ਆਉਂਦਾ, ਤੇ ਉਹ ਤੇ ਤਾਂ ਉਹਨੂੰ ਤਾਂ ਦੇਖ ਕੇ ਥੁੱਕੂਗਾ ਹੀ ਆਦਮੀ, ਹੋਰ ਕੀ ਕਰੂਗਾ? ਥੁੱਕਾ ਪਈਆਂ ਤੇ
ਜਿਤ ਮੁਖ ਨਾਮ ਨ ਉਚਰੈ ਬਿਨ ਨਾਮੈ ਰਸ ਖਾਹੇ।
ਪਾਪੀ ਸੇ ਤਨ ਗਰਦਿਆ ਦਾ ਮਤਲਬ ਇਹ ਵੀ ਹੈ ਕਿ ਜਿਹੜਾ ਮਨ ਪਾਪੀ ਹੈ ਨਾ, ਤਾਂ ਸਰੀਰ ਇਹਦੇ ਨਾਲ ਜੁੜਿਆ ਹੋਇਆ, ਮਨ ਭਾਉਂਦੇ ਖਾਂਦਾ ਹੈ, ਤਾਂ ਘਿਓ ਖਾਣ ਨੂੰ ਜੀ ਕਰਦਾ ਸੀ, ਮਨ ਕਰਦਾ ਸੀ, ਤਾਂ ਪਖੰਡਵਾਦ ਬਣਾ ਲਿਆ ਵੀ ਭਾਈ ਇਹ ਹੋਣਾ ਨਹੀਂ। ਪਾਪੀ ਮਨ ਹੈ, ਇਹਦੇ ਨਾਲ ਤੇਰਾ ਸਰੀਰ ਜੁੜਿਆ ਹੋਇਆ, ਤਾਂ ਤੇਰੇ ਤੇ ਦੁਨੀਆ ਥੁੱਕਾ ਮਾਰਦੀ ਹੈ ਵੀ ਤੇਰੀ ਕਾਹਦੀ ਫਿਲਾਸਫੀ ਹੈ। ਪੰਡਤ ਨੂੰ ਕੋਈ ਚੰਗਾ ਨਹੀਂ ਸਮਝਦਾ, ਪੰਡਤ ਨੂੰ ਕੋਈ ਵੀ ਚੰਗਾ ਨਹੀਂ ਸਮਝਦਾ, ਥੁੱਕਾ ਹੀ ਮਾਰਦੇ ਨੇ ਸਾਰੇ ਤੇਰੇ ਤੇ। ਤੇਰੀ ਇੱਜ਼ਤ ਕਿਉਂ ਨਹੀਂ ਹੈ? ਕਿਉਂਕਿ ਤੇਰਾ ਜਿਹੜਾ ਸਰੀਰ ਹੈ, ਜਿਹੜਾ ਤੇਰਾ ਮਨ ਹੈ, ਉਹ ਆਪਣੇ ਜਿਹੜੇ ਤੇਰੇ ਸ਼ਾਸਤਰਾਂ ਦਾ ਲਿਖਤ ਹੈ ਉਹਨੂੰ ਜਿਵੇਂ ਮਰਜ਼ੀ ਮੋਮ ਦੇ ਨੱਕ ਮੋੜ ਲੈਂਦਾ। ਘਿਓ ਖਾਣਾ, ਕਹਿੰਦਾ ਜੀ ਘਿਓ ਦੇ ਬਿਨਾਂ ਨਹੀਂ ਪਵਿੱਤਰ ਹੁੰਦੇ ਦੇਵਤੇ। ਲੈ ਥੁੱਕਾ ਪੈਣ ਵਾਲੀ ਉਹ ਗੱਲ ਹੈ, ਤੂੰ ਸਿੱਧਾ ਕਹਿ ਘਿਓ ਖਾਣਾ, ਵਿੱਚ ਅਪਵਿੱਤਰ ਹੈ, ਪਵਿੱਤਰਤਾ ਨੂੰ ਕਿਉਂ ਲੈ ਕੇ ਆਉਣਾ?
ਜਿਤ ਮੁਖ ਨਾਮ ਨ ਉਚਰੈ ਬਿਨ ਨਾਮੈ ਰਸ ਖਾਹੇ। ਨਾਨਕ ਏਵੈ ਜਾਣੀਐ ਤਿਤ ਮੁਖ ਥੁਕਾ ਪਾਹੇ।
ਜਿਸ ਮੁਖ ਨਾਮ ਨਾ ਉਚਰੈ, ਜਿਹੜੇ ਮੁਖ ਨਾਲ ਨਾਮ ਨਹੀਂ ਨਾ, ਸੱਚ ਨਹੀਂ ਨਾ ਬੋਲਿਆ ਜਾਂਦਾ, ਝੂਠ ਬੋਲਿਆ ਨਾ ਪੰਡਤ, ਝੂਠ ਬੋਲ ਕੇ ਖਾਂਦਾ ਨਾ, ਕੂੜ ਬੋਲ ਕਰੇ ਆਹਾਰ। ਜਿਹਦੇ ਮੂੰਹ ਦੇ ਉੱਤੇ ਸੱਚ ਨਹੀਂ ਬੋਲਿਆ, ਸੱਚ ਬੋਲ ਕੇ ਖਾਂਦਾ ਤੂੰ, ਤੂੰ ਦੇਵਤਿਆਂ ਦੀ ਗੱਲ ਹੀ ਨਾ ਕਰਦਾ, ਫਿਰ ਕਿਹੜਾ ਕਿਉਂ ਕੋਈ ਨਾ ਪਾਉਂਦਾ? ਹੋਰ ਕੋਈ ਧਰਮ ਨਾਲ ਕਿਉਂ ਜੋੜਦਾ ਇਹਨਾਂ ਗੱਲਾਂ ਨੂੰ? ਖਾਣ ਪੀਣ ਨੂੰ ਤੂੰ ਧਰਮ ਨਾਲ ਕਿਉਂ ਜੋੜ, ਕੀ ਲੋੜ ਹੈ ਇਹਦੀ ਜੋੜਨ ਦੀ ਧਰਮ ਨਾਲ? ਅਸੀਂ ਕੜਾਹ ਪ੍ਰਸ਼ਾਦ ਆਪਾਂ ਬਣਾਉਣੇ ਹੀ ਆ, ਕੋਈ ਧਰਮ ਨਾਲ ਜੋੜਿਆ ਹੋਇਆ। ਤੂੰ ਇਹਨਾਂ ਗੱਲਾਂ ਨੂੰ ਖਾਣ ਪੀਣ ਨੂੰ ਧਰਮ ਨਾਲ ਕਿਉਂ ਜੋੜਦਾ? ਧਰਮ ਨੂੰ ਧਰਮ ਰਹਿਣ ਦੇ, ਤੇ ਤਾਂ ਸਾਰਾ ਧਰਮ ਦਾ ਹੀ ਨਾਸ ਕਰਤਾ, ਸੱਚ ਬੋਲਣਾ ਹੀ ਬੰਦ ਕਰਤਾ, ਪੈਰ ਪੈਰ ਤੇ ਝੂਠ ਬੋਲੀ ਜਾਂਦਾ, ਬਲੈਕਮੇਲਿੰਗ ਕਰੀ ਜਾਂਦਾ ਪੈਰ ਪੈਰ ਤੇ, ਕੀ ਲੋੜ ਪਈ ਹੈ?
ਬਿਨ ਨਾਮੈ ਰਸ ਖਾਹੇ।
ਜਿਤ ਮੁਖ ਨਾਮ ਨਾ ਉਚਰੈ, ਜਿਹਦੇ ਮੁਖ ਨਾਲ ਸੱਚ ਨਹੀਂ ਬੋਲਿਆ ਜਾਂਦਾ।
ਬਿਨ ਨਾਮੈ ਰਸ ਖਾਹੇ।
ਨਾਮ ਤੇ ਬਿਨਾਂ ਕੋਈ ਰਸ ਸੰਸਾਰ ਖਾਂਦਾ ਹੈ।
ਨਾਨਕ ਇਵੇਂ ਜਾਣੀਐ ਤਿਤ ਮੁਖ ਥੁਕਾ ਪਾਹਿ।
ਭਾਈ ਸਮਝੋ ਵੀ ਉਹ ਫਟਕਾਰਾ ਹੀ ਪਾਉਂਦਾ, ਉਹਨੂੰ ਲੋਕ ਫਟਕਾਰਾ ਹੀ ਪਾਉਂਦੇ ਨੇ ਵੀ ਇਹ ਤਾਂ ਬਸ। ਉਹ ਇਹ ਵੀ ਸੰਤ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਸਾਧੂ ਹੈ ਕਿ ਸੁਆਦੂ ਹੈ? ਇਹ ਸਾਧੂ ਨਹੀਂ, ਸੁਆਦੂ ਹੈ। ਜਿਹੜਾ ਸਾਧੂ ਹੈ, ਕਹਿੰਦਾ ਉਹਨੂੰ ਆ ਜੋ ਮਿਲ ਗਿਆ ਖਾ ਲਿਆ। ਸਾਧੂ ਨੂੰ ਸਵਾਦ ਟੇਸਟ ਤੇ ਕੀ ਮਤਲਬ? ਜੇ ਟੇਸਟ ਹੈ ਤਾਂ ਭਾਈ ਕੰਮ ਕਰੇ ਆਪਣਾ, ਜੋ ਕਿਰਤ ਕਰੇ। ਜਿਹੇ ਜੀ ਕਿਸੇ ਨੇ ਦੇਤੀ, ਜਿਹੇ ਜੀ ਉਹਦੇ ਪੱਕੀ ਹੋਈ ਹੈ, ਦਾਲ ਚ ਲੂਣ ਹੈਗਾ ਹੈਗਾ, ਨਹੀਂ ਹੈਗਾ ਨਹੀਂ ਹੈਗਾ। ਜੇ ਉਹਨੂੰ ਰੋਟੀ ਖਾਂਦੇ ਨੂੰ ਪਤਾ ਵੀ ਲੂਣ ਘੱਟ ਹੈ ਵੱਧ ਹੈ, ਦਾਲ ਕਾਹਦੀ ਹੈ, ਸਾਧੂ ਕਾਹਦਾ ਹੈ? ਉਹਨੂੰ ਪਤਾ ਹੀ ਨਹੀਂ ਮੈਂ ਕੀ ਖਾਧਾ, ਖਾ ਲਿਆ, ਸਰੀਰ 'ਚ ਪਾ ਲਿਆ, ਸਰੀਰ ਦਾ ਕੰਮ ਚੱਲ ਜੂਗਾ। ਸਰੀਰ ਦਾ ਕੰਮ ਹੈ ਨਾ, ਉਹਦੀ ਭੁੱਖ ਠੀਕ ਹੋ ਗਈ ਬਸ। ਜਿਹੀ ਜੀ ਚੀਜ਼ ਮਿਲੀ, ਰੁੱਖਾ ਮਿੱਸਾ ਜਿਹੋ ਜਿਹਾ ਮਿਲਿਆ ਖਾ ਲਿਆ, ਚੰਗਾ ਮਿਲਿਆ ਚੰਗਾ ਖਾ ਲਿਆ, ਮਾੜਾ ਇਹ ਵੀ ਨਹੀਂ ਚੰਗਾ ਖਾਣਾ ਹੀ, ਜਿਹੋ ਜਿਹਾ ਮਿਲਿਆ ਖਾ ਲਿਆ। ਪਰਮੇਸ਼ਰ ਨੇ ਭੇਜਿਆ, ਉਹਦੇ ਹੁਕਮ ਨਾਲ ਮਿਲਿਆ, ਜੋ ਮਿਲਿਆ ਠੀਕ ਮਿਲਿਆ। ਜੇ ਚੰਗਾ ਮਿਲ ਜਾਂਦਾ ਸ਼ਾਇਦ ਮਾੜਾ ਉਹਦਾ ਨੁਕਸਾਨ ਹੋ ਜਾਂਦਾ। ਜੇ ਚੰਗਾ ਮਿਲਿਆ ਚੰਗਾ ਮਿਲ ਗਿਆ, ਜਿਹੋ ਜਿਹਾ ਮਿਲਿਆ ਖਾਣਾ ਸਭ ਚੰਗਾ ਹੀ ਹੈ ਉਹਦੇ ਵਾਸਤੇ, ਖਾਣਾ ਪੀਣਾ
ਪਵਿੱਤਰ ਹੈ।
ਤੇ ਜੀਉ ਰਿਜ਼ਕ ਉਹਨੇ ਭੇਜਿਆ ਪਰਮੇਸ਼ਰ ਨੇ, ਜੋ ਭੇਜਿਆ ਉਹਨੇ ਠੀਕ ਭੇਜਿਆ, ਉਹ ਪਵਿੱਤਰ ਹੀ ਭੇਜਿਆ। ਉਸੇ ਦੀ ਮੈਨੂੰ ਅੱਜ ਲੋੜ ਸੀ। ਜਿਹੜਾ ਮੈਂ ਚਾਹੁੰਦਾ ਸ਼ਾਇਦ ਮੇਰੇ ਖਾਤਰ ਬਿਮਾਰੀ ਬਣ ਜਾਂਦਾ। ਬਿਮਾਰ ਲੋਕ ਕਿਉਂ ਹੁੰਦੇ ਨੇ? ਬਿਮਾਰ ਹੁੰਦੇ ਹੀ ਤਾਂ ਕਰ ਫਰਮਾਇਸ਼ ਖਾਇਆ, ਵੇਖ ਮਹਿਲਤ ਮੰਡ ਵਸਾਰਿਆ, ਜਰ ਆਈ ਜੋਬਨ ਹਾਰਿਆ।